ਪੰਜਾਬ ਦੇ ਵਿੱਚ ਜੋ ਵੀ ਹੋ ਰਿਹਾ ਉਹਦੇ ਰਿਲੇਟਿਡ ਇੱਕ ਸਟੋਰੀ ਪਾਉਣੀ ਚਾਹੁੰਦਾ ਸੀ ਬੋਲ ਕੇ ਅ ਅਸੀਂ ਆਪਣੇ ਵੱਲੋਂ ਵੀ ਬਹੁਤ ਹੈਲਪ ਕਰ ਰਹੇ ਆ ਅ ਹੋਰ ਵੀ ਯਾਰ ਪਰ ਆਪਣੇ ਵੱਲੋਂ ਬਹੁਤ ਹੈਲਪ ਕਰ ਰਿਹਾ ਚਾਹੇ ਉਹ ਚਾਰੇ ਦੀ ਹੋਵੇ ਚਾਹੇ ਉਹ ਫੂਡ ਦੀ ਹੋਵੇ ਚਾਹੇ ਉਹ ਦਵਾਈਆਂ ਦੀ ਹੋਵੇ ਚਾਹੇ ਉਹ ਕਿਸ਼ਤੀਆਂ ਦੀ ਹੋਵੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਹੈਲਪ ਕਰ ਸਕਦੇ ਹੋ ਤੁਸੀਂ ਜ਼ਰੂਰ ਕਰੋ ਕਿਉਂਕਿ ਆਹੀ ਟਾਈਮ ਆ ਤੇ ਮੇਰਾ ਇਹ ਮੈਸੇਜ ਉਹਨਾਂ ਫੈਮਲੀਆਂ ਲਈ ਆ ਅ ਉਹਨਾਂ ਪਿੰਡਾਂ ਲਈ ਆ ਜਿਹੜੇ ਚੀਜ਼ ਚੋਂ ਲੰਗੇ ਨੇ ਚੀਨਾ ਦੇ ਘਰਾਂ 'ਚ ਪਾਣੀ ਆ ਗਿਆ ਜਿਨ੍ਹਾਂ ਦੀਆਂ ਜ਼ਮੀਨਾਂ ਹੀ ਚਲੇ ਗਈਆਂ ਜਿਨ੍ਹਾਂ ਦੇ ਪਸ਼ੂਆਂ ਹੀ ਰੁੜ ਗਏ ਵੀ ਮੈਂ ਜਿੰਨੇ ਜੋਗਾ ਹੈਗਾ ਮੇਰੇ ਤੋਂ ਚਾਹੇ 5 ਚਾਹੇ 10 ਫੈਮਲੀ ਦੀ ਹੈਲਪ ਹੋਵੇ ਜਦੋਂ ਵੀ ਪਾਣੀ ਜਾਂਦਾ ਮੈਂ ਉਦੋਂ ਵੀ ਹੈਲਪ ਕਰਦਾ ਰਹੂੰਗਾ ਤੇ ਮੈਨੂੰ ਜਿੰਨੇ ਚਾਉਣ ਵਾਲੇ ਆ ਜਿੰਨੇ ਵੀ ਵੀਰ ਨੇ ਜਾਂ ਮੈਨੂੰ ਨਾਂ ਵੀ ਚਾਉਣ ਵਾਲੇ ਆ ਮੇਰੇ ਨਾਲ ਤੁਸੀਂ ਵੀ ਇੱਕ ਪਲੀਜ਼ ਵਾਦਾ ਕਰਿਓ ਆਪਣੇ ਆਪ ਨਾਲ ਵਾਦਾ ਕਰਿਓ ਵੀ ਹੁਣ ਵੀ ਆਪਾਂ ਸਾਰੇ ਜਿਵੇਂ ਹੈਲਪ ਕਰ ਰਹੇ ਹਾਂ ਜਦੋਂ ਇਹ ਪਾਣੀ ਜਾਂਦਾ ਉਦੋਂ ਵੀ ਆਪਾਂ ਸਾਰੇ ਆਹੀਂ ਪਹੁੰਚੀਏ ਕਿਉਂਕਿ ਉਦੋਂ ਜ਼ਿਆਦਾ ਪਤਾ ਲੱਗਣਾ ਵੀ ਕਿਨੂੰ ਕਿੰਨੀ ਮਾਰ ਪਈ ਹੈ ਕਿਹੜੀ ਚੀਜ਼ ਦੀ